ਮੇਰਾ ਨਾਮ ਰੁਪਿੰਦਰਜੀਤ ਸਿੰਘ ਹੈ। ਮੇਰਾ ਬੇਟਾ ਜੈਦੀਪ ਸਿੰਘ ਤੇ ਨਿਸ਼ਾਨ ਸਿੰਘ ਆਪਣੀ ਬੇਟੀ ਨੂੰ ਲੈ ਕੇ ਅੰਮ੍ਰਿਤਸਰੋਂ ਆ ਰਹੇ ਸੀਗੇ। ਉਹ ਦਾਖਲ ਸੀਗੇ ਹਸਪਤਾਲ ਵਿੱਚ। ਇੱਥੋਂ ਰੇਤ ਵਾਲੀ ਟਰਾਲੀ ਜਾ ਰਹੀ, ਉਸ ਦੇ ਨਾਲ ਇਹਦਾ ਐਕਸੀਡੈਂਟ ਹੋਇਆ। ਸਵੇਰੇ 4:15 ਵਜੇ ਦੀ ਗੱਲ।
ਐਕਸੀਡੈਂਟ ਦਾ ਕਾਰਨ ਕੀ ਹੈ ਕਿ?
ਕੁਝ ਕਿਹਾ ਨਹੀਂ ਜਾ ਸਕਦਾ, ਉਹਨਾਂ ਨੂੰ ਪਤਾ ਹੁਣ ਜਿਹੜੇ ਦਾਖਲ ਹੈ ਹਸਪਤਾਲ ਵਿੱਚ।
ਅੱਛਾ, ਤੇ ਇਹ ਬਚਾਅ ਹੋਇਆ ਜੀ ਇਹਨਾਂ ਦਾ?
ਬਚਾ, ਹਾਂਜੀ, ਬਚਾ।
ਤੇ ਇਹ ਕਿੰਨੇ ਜਾਣੇ ਸੀ ਵਿੱਚ?
ਇਹ 'ਚ ਹੈਗੇ ਸੀ ਤਿੰਨ ਜਣੇ ਸੀਗੇ, ਬੇਟੀ ਪਾ ਕੇ ਚਾਰ ਜਣੇ ਸੀਗੇ, ਛੋਟੀ ਬੇਟੀ 1.5 ਸਾਲ ਦੀ।
ਤੇ ਡਰਾਈਵਰ ਦਾ ਕਿਸ ਤਰ੍ਹਾਂ ਜੀ?
ਡਰਾਈਵਰ ਠੀਕ ਹੈ, ਗੱਲਾਂ ਬਾਤਾਂ ਕਰਦਾ, ਉਹ ਸਾਡੇ ਵਿੱਚ ਸੱਟ ਹੈਗੀ ਹੈ।
ਠੀਕ। ਹੁਣ ਇਸ ਵੇਲੇ ਕਿੱਥੇ ਜੀ?
ਹਾਂਜੀ, ਉਹ ਅੰਮ੍ਰਿਤਸਰ ਹੈ, ਗੁਰੂ ਨਾਨਕ ਦੇ ਹਸਪਤਾਲ।
ਕੀ ਨਾਂ ਹੈ ਤੇ ਕਿਹੜੀ ਜਗ੍ਹਾ?
ਮੇਰਾ ਨਾਮ ਹਰਪਾਲ ਸਿੰਘ ਜੀ, ਪਿੰਡ ਸੋਭਾ ਜੀ।
ਹਾਂ। ਹਾਂਜੀ, ਕੀ ਹੋਇਆ ਜੀ ਸਾਰਾ ਮਾਮਲਾ?
ਇਹ ਸਾਡਾ ਬੇਟਾ ਸੀ ਜੀ, ਨਿਸ਼ਾਨ ਸਿੰਘ ਦੀ ਬੇਟੀ ਸੀ ਥੋੜੀ 1.5 ਸਾਲ ਦੀ। ਉਹ ਰਾਤੀ ਬਿਮਾਰ ਹੋ ਗਈ ਸੀ, ਉਹਨੂੰ ਲੈ ਕੇ ਐਡਮਿਟ ਕਰਾਇਆ, ਹਸਪੀਟਲ ਗਏ ਸੀ। ਉਹਨੂੰ ਲੈ ਕੇ ਵਾਪਸ ਆ ਰਹੇ, ਨਾਲ ਸਾਡਾ ਬੇਟਾ ਜੈਦੀਪ ਸੀ ਤੇ ਫਿਰ 4:15 ਵਜੇ ਐਕਸੀਡੈਂਟ ਹੋਇਆ ਜੀ।
ਟਰਾਲੀ 'ਚ ਵੱਜੀ।
ਟਰਾਲੀ ਇੱਥੇ ਲਾਗੇ ਜਿਹੜੇ ਗਨਮੈਨ ਸੀ ਤੇ ਉਹ ਹਾਂਡੇ ਵਾਲਿਆਂ ਦੀ ਏਜੰਸੀ ਦਾ, ਉਹਨੇ ਦੱਸਿਆ ਕਿ 4:15 ਵਜੇ ਆਹਮੋ ਸਾਹਮਣੇ ਟਰਾਲੀ ਦੇ ਵਿੱਚ ਵੱਜੀ। ਰੇਤੇ ਵਾਲੀ ਟਰਾਲੀ ਜਾ ਰਹੀ ਸੀ ਅੰਮ੍ਰਿਤਸਰ ਨੂੰ, ਪਰ ਉਹ ਟਰਾਲੀ ਵਾਲਾ ਫਿਰ ਭਜਾ ਕੇ ਲੈ ਗਿਆ ਜੀ।
ਕਾਰਨਾਂ ਦਾ ਨਹੀਂ ਪਤਾ ਲੱਗਾ ਕੀ ਕਾਰਨ ਬਣਿਆ?
ਕਾਰਨ ਦਾ ਨਹੀਂ ਪਤਾ ਲੱਗਾ ਜੀ, ਕਾਰਨ ਦਾ ਹੁਣ ਫਿਰ ਉਹ ਬੱਚਿਆਂ ਨੂੰ ਪਤਾ ਹੋਊਗਾ ਜੀ, ਉਹਨਾਂ ਹਸਪੀਟਲ ਨੂੰ।
ਕਿਸ ਤਰ੍ਹਾਂ ਜੇ ਹੋਣੇ ਜਿਨ੍ਹਾਂ ਦੀ ਸਿਹਤ, ਕਿਸ ਤਰ੍ਹਾਂ ਦੇ ਬੰਦੇ ਜਿਹੜੇ ਵਿੱਚ ਵੱਜੇ ਸੀਗੇ?
ਹਾਂਜੀ, ਬੰਦੇ ਠੀਕ ਜੀ, ਡਰਾਈਵਰ ਨੂੰ ਸੱਟ ਲੱਗੀ ਜੀ, ਉਹਦੇ ਐਡਮਿਟ ਹੈ ਜੀ।
ਕਿਸ ਤਰ੍ਹਾਂ ਦੀ ਹਾਲਤ ਹੈ ਉਹਦੀ?
ਹਾਲਤ ਅਸੀਂ ਗਏ ਨਹੀਂ ਅਜੇ, ਕਹਿ ਰਹੇ ਕਿ ਠੀਕ ਹੈ।